ਆ ਨੰਬਰ ਪਲੇਟ ਦੀ ਵੀਡੀਓ ਬਣਾ, ਨੰਬਰ ਪਲੇਟ ਦੀ, ਨੰਬਰ ਪਲੇਟ ਲਾ। ਪੱਕੇ ਢੀਠ ਆ ਗਈ ਓਏ, ਕਮਾਲ ਹੋ ਗਈ ਇਹਦੀ ਯਾਰ। ਹੈਂ, ਕੁਛ ਵੀ ਨਹੀਂ ਮਗਰ। ਉਹ ਦੁਰ ਫਿੱਟੇ ਮੂੰਹ ਤੁਹਾਡੇ। ਇਹ ਕੀ ਕਰਦਾ ਤੁਸੀਂ? ਕਿੰਨੇ ਪੈਸੇ ਬਣਾਉਣੇ ਆ ਤੁਸੀਂ? ਕਿੰਨੇ ਕਿੰਨੇ ਪੈਸੇ ਇੱਕ ਗੇੜੇ ਚੋਂ ਕਿੰਨੇ ਪੈਸੇ ਬਚਦੇ ਤੁਹਾਨੂੰ?
ਵੀਹ ਕੁ ਹਜ਼ਾਰ ਰੁਪਏ ਬਚ ਜਾਂਦਾ।
ਵੀਹ ਹਜ਼ਾਰ ਰੁਪਇਆ ਗੇੜੇ ਚੋਂ ਬਚਦਾ ਨਾ?
ਹਾਂਜੀ।
ਚਾਰ ਗੇੜਿਆਂ ਚੋਂ, ਪੰਜ ਗੇੜਿਆਂ ਤੁਹਾਨੂੰ ਲੱਖ ਰੁਪਇਆ ਬਚ ਗਿਆ, ਤੇ ਤੁਸੀਂ ਇਹਦੇ ਤੇ ਦੋ ਹਜ਼ਾਰ ਰੁਪਇਆ ਵੀ ਨਹੀਂ ਲੱਗਦਾ ਇਹਨਾਂ ਚੀਜ਼ਾਂ ਤੇ। ਇਹਦੇ ਬ- ਬ੍ਰੇਕਾਂ ਬਰੂਕਾਂ ਚੈੱਕ ਕਰ, ਇਹਦੇ ਬ੍ਰੇਕ ਵੀ ਹੈਗੇ ਕਿ ਨਹੀਂ? ਮੈਨੂੰ ਤਾਂ ਲੱਗਦਾ ਬ੍ਰੇਕ ਵੀ ਨਹੀਂ ਹੋਣੇ ਇਹਦੇ ਯਾਰ।
ਜਨਾਬ, ਉਹ ਵੀ ਘੱਟ ਘੱਟ ਵੱਧ ਹੀ ਲੱਗਦੇ।
ਹੈਂ? ਬ੍ਰੇਕ ਵੀ ਘੱਟ ਹੈ। ਉਹ ਜਮੇ ਸ਼ਰਮ ਲਾਈ ਹੁੰਦੀ ਯਾਰ। ਉਸ ਡੰਡ ਬੈਠਕਾਂ ਕੱਢ ਤੇ ਇੱਕ ਇੱਕ ਡੰਡ ਬੈਠ ਤੇ ਇੱਕ ਡੰਡਾ ਵੱਜਣਾ ਚਾਹੀਦਾ ਚੰਗੀ ਤਰ੍ਹਾਂ।
ਜਨਾਬ, ਗ- ਗਲਤੀ ਹੋ ਗਈ।
ਮੂਤਰ ਵੀ ਮੂਤਰ ਪਾਏ ਤਾਂ ਕੋਈ ਨਹੀਂ ਹੁੰਦਾ। ਆ ਵੇਖ ਫਿਰ ਨੰਬਰ ਨੰਬਰ ਪਲੇਟ ਹੈ ਨਹੀਂ, ਪੱਕੇ ਢੀਠ। ਆ ਆ ਕੋਈ ਆ ਆ ਨੰਬਰ ਪਲੇਟ ਆ, ਆ ਕੀ ਲਿਖਾਇਆ? ਪੱਕੇ ਢੀਠ ਹੈਂ? ਢੀਠ ਹੀ ਆ ਤੁਸੀਂ ਫਿਰ ਇਹਦਾ ਮਤਲਬ। ਹਾਂ ਕਾਕਾ, ਕੈਮਰਾ ਚੱਲਦਾ ਤੇਰਾ ਜਮਾਂ?
ਜੀ ਜਨਾਬ।
ਇਹ ਨਾ ਸਪੇਸ ਸਪੂਸ ਮਾੜੀ ਜਿਹੀ ਵਿੱਚੋਂ ਕੱਟ ਦਿਆ ਕਰ ਯਾਰ, ਇਹ ਮੁੜ ਕੇ ਇਹ ਨਾ ਹੋਵੇ ਆਪਣੀ ਕੋਈ ਵੀਡੀਓ ਪੂਰੀ ਨਾ ਆਵੇ, ਠੀਕ ਹੈ?
ਜੀ ਜਨਾਬ।
ਹੁਣ ਗਵਰਨਮੈਂਟ ਨੇ ਜ਼ਰੂਰੀ ਕੀਤਾ ਵੀ ਵੀਡੀਓ ਜਿਹੜੀਆਂ ਬਣਾਇਆ ਕਰਨੀਆਂ ਇਸ ਤਰ੍ਹਾਂ ਦੀ, ਤੇ ਇਹ ਨਾ ਹੋਵੇ ਮ- ਅਗਲੇ ਪਿਛਲੀ ਵਾਰ ਹਜ਼ਾਰ ਮੇਰਾ ਲੈਂਦਾ ਮੁੜ ਕੇ, ਮੈਂ ਤੈਨੂੰ ਦੱਸਾਂ।
ਜੀ ਜਨਾਬ।
ਹਾਂ, ਪ- ਵਿੱਚ ਸਾਰੇ ਵੀਡੀਓ ਸਾਰਾ ਕੁਝ ਆਉਣਾ ਚਾਹੀਦਾ, ਠੀਕ ਹੈ? ਸਾਫ਼ ਹੋਣੀ ਚਾਹੀਦੀ ਵੀਡੀਓ, ਮੈਂ ਤੈਨੂੰ ਦੱਸਾਂ। ਵਿੱਚੋਂ ਹੁਣ ਭਲਾ ਕੱਟ ਦੇ। ਆ ਕੀ ਆਉਂਦਾ ਇੱਕ ਲਾਈਟ ਵਾਲਾ? ਆ ਵੇਖ ਕੇ ਦਿਓ, ਕੌਣ ਆ ਇਹ? ਇੱਧਰ ਨੂੰ ਆ ਨੰਬਰ ਪਲੇਟ ਦੀ ਵੀਡੀਓ ਬਣਾ, ਨੰਬਰ ਪਲੇਟ ਦੀ, ਨੰਬਰ ਪਲੇਟ ਲਾ। ਪੱਕੇ ਢੀਠ ਆ ਗਈ ਓਏ। ਉਹ ਉੱਤਰ, ਥੱਲੇ ਆ, ਥੱਲੇ ਆ ਤੂੰ। ਗੱਲ ਸੁਣ, ਤੇਰੇ ਨਾਂ ਨੰਬਰ ਪਲੇਟ ਆ ਹੈ, ਤੇਰੇ ਨਾਂ ਨੰਬਰ ਪਲੇਟ, ਤੇਰੀ ਲਾਈਟ ਵੀ ਇੱਕ ਜਗਦੀ, ਕੋਈ ਰਿਫਲੈਕਟਰ ਪਿਛਲੇ ਪਾਸੇ ਵੀ ਦੇਖ ਜਾ ਕੇ ਇਹਦੇ ਮਗਰ ਸਾਰਾ ਕੁਝ। ਇਹਦੇ ਚ ਬ੍ਰੇਕ ਬਰੂਕ ਚੈੱਕ ਕਰੋ, ਮੈਨੂੰ ਤਾਂ ਲੱਗਦਾ ਕੁਝ ਵੀ ਨਹੀਂ ਹੋਣਾ ਤੇਰੇ ਕੋਲ। ਬੰਦੇ ਮਾਰ ਲਿਆ ਤੂੰ।
ਠੀਕ।
ਹਾਏ ਤਾਂ ਧੁੰਦ ਧੰਦ ਹੈ ਨਹੀਂ ਪਤੰਦਰਾ, ਤੂੰ ਜਮੇ ਜਲੂਸ ਕੱਢ ਦੇਂਗਾ ਫਿਰ, ਤੈਨੂੰ ਮਾਰੇਗਾ ਲੋਕਾਂ ਨੂੰ। ਅੱਜ ਤਾਂ ਧੁੰਦ ਹੈ ਨਹੀਂ ਗੀ ਬਾਬਾ। ਕਮਾਲ ਹੋ ਗਈ ਇਹਦੀ ਯਾਰ। ਹੈਂ, ਕੁਝ ਵੀ ਨਹੀਂ ਮਗਰ। ਉਹ ਦੁਰ ਫਿੱਟੇ ਮੂੰਹ ਤੁਹਾਡੇ। ਇਹ ਕੀ ਕਰਦਾ ਤੁਸੀਂ? ਕਿੰਨੇ ਪੈਸੇ ਬਣਾਉਣੇ ਆ ਤੁਸੀਂ? ਕਿੰਨੇ ਕਿੰਨੇ ਪੈਸੇ ਇੱਕ ਗੇੜੇ ਚੋਂ ਕਿੰਨੇ ਪੈਸੇ ਬਚਦੇ ਤੁਹਾਨੂੰ?
ਵੀਹ ਕੁ ਹਜ਼ਾਰ ਰੁਪਏ ਬਚ ਜਾਂਦਾ।
ਵੀਹ ਹਜ਼ਾਰ ਰੁਪਇਆ ਗੇੜੇ ਚੋਂ ਬਚਦਾ ਨਾ?
ਹਾਂਜੀ।
ਚਾਰ ਗੇੜਿਆਂ ਚ, ਪੰਜ ਗੇੜਿਆਂ ਤੁਹਾਨੂੰ ਲੱਖ ਰੁਪਇਆ ਬਚ ਗਿਆ, ਤੇ ਤੁਸੀਂ ਇਹਦੇ ਤੇ ਦੋ ਹਜ਼ਾਰ ਰੁਪਇਆ ਵੀ ਨਹੀਂ ਲੱਗਦਾ ਇਹਨਾਂ ਚੀਜ਼ਾਂ ਤੇ।
ਲਵਾ ਲਾਂਗੇ ਜਨਾਬ, ਗਲਤੀ ਹੋ ਗਈ।
ਉਹ ਜਿਹੜੀ ਬਾਲਟੀ ਜਿਹੀ ਟੰਗੀ ਹੁੰਦੀ ਹੈ, ਜਿਹੜੀ ਵਿੱਚ ਉਹ ਜਿਹਦੇ ਵਿੱਚ ਲਾਈਟ ਜਿਹੀ ਲਾਈ ਹੁੰਦੀ ਹੈ ਲਾਲ ਜੀ, ਉਹ ਉਹ ਹੈ ਨਹੀਂ ਤੁਹਾਡੇ ਕੋਲ?
ਲਵਾ ਲਾਂਗੇ ਜਨਾਬ, ਗਲਤੀ ਹੋ ਗਈ।
ਫਿਰ ਲੋਕ ਇਹ ਕਹਿੰਦੇ ਆ ਵੀ ਸਾਨੂੰ ਗਲਤ ਕਹਿੰਦੇ ਆ। ਤੂੰ ਇੱਕ ਵੀ ਤੇਰੇ ਵਿੱਚ ਸਾਰਾ ਤੇਰੇ ਨੁਕਸ ਹੀ ਨੁਕਸ ਆ ਸਾਰੇ ਤੇਰੇ ਚ। ਇਹਦੇ ਬ- ਬ੍ਰੇਕਾਂ ਬਰੂਕਾਂ ਚੈੱਕ ਕਰ, ਇਹਦੇ ਬ੍ਰੇਕ ਵੀ ਹੈਗੇ ਕਿ ਨਹੀਂ? ਮੈਨੂੰ ਤਾਂ ਲੱਗਦਾ ਬ੍ਰੇਕ ਵੀ ਨਹੀਂ ਹੋਣੇ ਇਹਦੇ ਯਾਰ।
ਜਨਾਬ, ਉਹ ਵੀ ਘੱਟ ਘੱਟ ਵੱਧ ਹੀ ਲੱਗਦੇ।
ਹੈਂ? ਬ੍ਰੇਕ ਵੀ ਘੱਟ ਹੈ। ਉਹ ਜਮੇ ਸ਼ਰਮ ਲਾਈ ਹੁੰਦੀ ਯਾਰ। ਹੈਂ, ਬ੍ਰੇਕ ਹੈ ਨਹੀਂ ਜਮੇ ਬਸ।
ਘੱਟ ਹੀ ਲੱਗਦੇ ਹੀ ਹੈ ਨਹੀਂ।
ਨਾ ਤੇਰੇ ਬ੍ਰੇਕ ਹੈ, ਲਾਈਟ ਤੇਰੇ ਇੱਕ ਹੈ, ਹੈਂ, ਕੋਈ ਰਿਫਲੈਕਟਰ ਨਹੀਂ ਲੱਗਿਆ ਤੇਰੇ, ਕੁਛ ਵੀ ਨਹੀਂ। ਤੂੰ ਬੰਦੇ ਮਾਰਨੇ ਆ?
ਗਲਤੀ ਹੋ ਗਈ ਜਨਾਬ।
ਤੂੰ ਦਾਂਤ ਲਈ ਫਿਰਦਾ ਤੂੰ ਤਾਂ ਸੜਕ ਤੇ। ਜੇ ਧੁੰਦ ਧੰਦ ਹੋਵੇ ਯਾਰ, ਕੀ ਬਣੂਗਾ ਹਨਾ?
ਕੀ ਬਣਨਾ ਜੀ ਇਹਨਾਂ ਦਾ, ਕੀ ਜਾਣਾਗਾ।
ਹੈਂ? ਅਤੇ ਬੰਦੇ ਇਹਦਾ ਬੰਦੇ ਮਾਰਨ ਵਾਲੇ ਇਹਨਾਂ ਦਾ ਬੰਦੇ ਕੰਮ। ਇਹਨੂੰ ਮੂਧਰ ਪਾ।
ਚੱਲ।
ਦੋ ਦੋ ਸੌ ਡੰਡ ਬੈਠਕਾਂ ਕੱਢ ਤੇ ਇੱਕ ਇੱਕ ਡੰਡ ਬੈਠ ਤੇ ਇੱਕ ਡੰਡਾ ਵੱਜਣਾ ਚਾਹੀਦਾ ਚੰਗੀ ਤਰ੍ਹਾਂ।
ਜਨਾਬ, ਗ- ਗਲਤੀ ਹੋ ਗਈ।
ਮੂਤਰ ਵੀ ਮੂਤਰ ਪਾਏ ਤਾਂ ਕੁਛ ਨਹੀਂ ਹੁੰਦਾ। ਡੰਡੇ ਪਾ।
ਜਨਾਬ, ਗਲਤੀ ਹੋ ਗਈ ਅੱਗੇ ਤੋਂ।
ਗਲਤੀ ਕਿਉਂ ਹੋ ਗਈ? ਗਲਤੀ ਇਹ ਕਾਹਦੀ ਗਲਤੀ ਹੈ ਯਾਰ? ਜੇ ਕੋਈ ਬੰਦਾ ਮਾਰਤਾ ਤੂੰ ਗਲਤੀ ਕਿੱਥੋਂ ਕਿੱਥੋਂ ਭਰੂਗਾ ਤੂੰ? ਬੰਦਾ ਭਰ ਦੇਂਗਾ ਤੂੰ?
ਅੱਗ- ਅੱਗੇ ਤੋਂ ਕਰਾ ਲਾਂਗੇ ਜੀ, ਗਲਤੀ ਹੋ ਗਈ ਜਨਾਬ।
ਕੋਈ ਜ਼ਿੰਮੇਵਾਰੀ ਨਹੀਂ ਤੁਹਾਡੀ ਲੋਕਾਂ ਦੀ? ਜਮਾਂ ਸ਼ਰਮ ਲਾਈ ਹੈ ਤੁਹਾਡੀ ਯਾਰ। ਇੱਕ ਲਾਈਟ ਹੈ, ਕੁਛ ਵੀ ਨਹੀਂ ਤੁਹਾਡਾ ਤਾਂ ਜਮਾਂ। ਆ ਵੇਖ ਫਿਰ ਨੰਬਰ ਨੰਬਰ ਪਲੇਟ ਹੈ ਨਹੀਂ, ਪੱਕੇ ਢੀਠ। ਆ ਆ ਕੋਈ ਆ ਆ ਨੰਬਰ ਪਲੇਟ ਆ, ਆ ਕੀ ਲਿਖਾਇਆ? ਪੱਕੇ ਢੀਠ ਹੈਂ? ਢੀਠ ਹੀ ਆ ਤੁਸੀਂ ਫਿਰ ਇਹਦਾ ਮਤਲਬ।
ਗਲਤੀ ਹੋ ਗਈ ਜਨਾਬ ਅੱਗੇ ਤੋਂ।
ਬਸ ਇਹਨੂੰ ਮੂੰਹ ਤੇ ਪਾਇਆ ਇਹਦੇ ਦੋ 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 ਸੌ ਡੰਡ ਬੈਠ ਕੱਢ ਪਹਿਲਾਂ, ਡੰਡ ਬੈਠ ਕੱਢ ਪਹਿਲਾਂ। ਇੱਕ ਮਿੰਟ, ਡੰਡ ਬੈਠ ਕੱਢ, ਊਠ ਬੈਠ ਕਰ, ਊਠ ਬੈਠ ਕਰ ਚੰਗੀ ਤਰ੍ਹਾਂ।
ਗਲਤੀ ਗਲਤੀ ਹੋ ਗਈ ਜਨਾਬ ਅੱਗੇ ਤੋਂ।
ਨਹੀਂ ਨਹੀਂ, ਊਠ ਬੈਠ ਕਰ ਤੂੰ। ਤੂੰ ਤਾਂ ਦੋਵਾਂ ਤੇ ਹੀ ਅਹ, ਰਿੰਗਣ ਲੱਗ ਗਿਆ ਤੂੰ।
ਵਾ- ਬ- ਹਾਂ, ਵੱਜਦੀ ਹੈ ਜੀ ਜਨਾਬ, ਗਲਤੀ ਹੋ ਗਈ ਅੱਗੇ ਤੋਂ।
ਵੱਜਦੀ ਵੱਜਣੀ ਆ ਹੁਣ, ਤੁਹਾਨੂੰ ਪਤਾ ਲੱਗਦਾ ਹੁਣ ਤੁਹਾਨੂੰ?
ਗਲਤੀ ਹੋ ਗਈ, ਅੱਗੇ ਤੋਂ ਕਰਾ ਲਾਂਗੇ ਜੀ।
ਜਮਾ ਸ਼ਰਮ ਲਾਈ ਹੈ ਯਾਰ। ਕੀ ਹੁਣ ਕਰੋਗੇ ਤੁਸੀਂ ਇਹਨਾਂ ਦਾ? ਐਂ ਕਰਦੇ, ਇਹਨਾਂ ਦੀ ਗੱਡੀ ਨਾ, ਇਹ ਟਰੈਕਟਰ ਇਹਨਾਂ ਦਾ ਥਾਣੇ 'ਚ ਲੈ ਕੇ ਚੱਲੋ, ਠੀਕ ਆ? ਐ ਨਹੀਂ ਇਹਨਾਂ ਦਾ ਲੋਟ ਆਉਣਾ, ਥਾਣੇ ਲੈ ਕੇ ਚੱਲੋ ਟਰੈਕਟਰ।
ਗਲਤੀ ਗਲਤੀ ਹੋ ਗਈ ਜਨਾਬ ਅੱਗ- ਗ- ਜਨਾਬ ਗਲਤੀ ਹੋ ਗਈ, ਅੱਗੇ ਤੋਂ।
ਨਹੀਂ ਨਹੀਂ ਬਾਈ, ਥਾਣੇ ਚੱਲ। ਉਹ ਤੂੰ ਤਾਂ ਜਮਾ ਹੀ, ਤੇਰਾ ਤਾਂ ਜਮਾ ਸ਼ਰਮ ਲਾਈ ਪਈ ਹੈ ਯਾਰ। ਕੁਛ ਵੀ ਨਹੀਂ ਤੇਰੇ ਕੋਲ, ਪੂਰਾ ਹੈ ਨਹੀਂ ਕੁਛ ਤੇਰੇ ਕੋਲ।
ਅੱਗੇ ਤੋਂ ਨਹੀਂ ਕਰਦੇ।
ਲਾਇਸੈਂਸ ਹੈਗਾ ਤੇਰੇ ਕੋਲ?
ਲਾਇਸੈਂਸ ਹੀ ਘਰੇ ਪਿਆ ਜੀ ਹੈਗਾ।
ਕਿੰਨਾ ਉਮਰ ਕਿੰਨੀ ਹੈ ਤੇਰੀ?
ਉਮਰ ਜੀ ਸੋਲਾਂ ਸਾਲ ਹੈ ਜੀ।
ਸੋਲਾਂ ਸਾਲ ਦਾ ਬੰਦਾ ਤੂੰ ਟਰੈਕਟਰ ਚਲਾਉਣਾ, ਸ਼ਰਮ ਲਾਈ ਹੈ ਤੇਰੀ। ਤੂੰ ਆਪ ਵੀ ਮਰੇਂਗਾ ਜੇ ਇਹ ਤਾਂ ਨੂੰ ਚੜ ਗਈ ਹੈ ਕਿਸੇ ਪਾਸੇ ਯਾਰ। ਫਿਰ ਧੁੰਦ ਹੋਵੇ, ਧੁੰਦ ਦੇ ਵਿੱਚ ਤਾਂ ਤੂੰ ਜਮਾਂ ਹੀ ਮਾਰੇਂਗਾ ਤੂੰ।
ਗਲਤੀ ਹੋ ਗਈ ਜਨਾਬ।
ਇਹ- ਇਹਦਾ ਜਮਾਂ ਹੀ ਜਲੂਸ ਕੱਢੀ ਫਿਰਦਾ ਤੂੰ ਯਾਰ। ਆ ਚੰਗੀ ਤਰ੍ਹਾਂ ਵੀਡੀਓ ਬਣਾ, ਵੀਡੀਓ ਬਣ ਗਈ ਚੰਗੀ ਤਰ੍ਹਾਂ, ਚੰਗੀ ਤਰ੍ਹਾਂ ਵੀਡੀਓ ਬਣਾ। ਅੱਛਾ, ਸੋਲਾਂ ਸਾਲ ਉਮਰ ਤੇਰੀ?
ਹਾਂਜੀ।
ਸੋਲਾਂ ਸਾਲ ਦੇ ਲਾਇਸੈਂਸ ਕਿਵੇਂ ਬਣ ਗਿਆ ਤੇਰਾ? ਝੂਠ ਮਾਰਦਾ ਤੂੰ।
ਗਲਤੀ ਹੋ ਗਈ ਜਨਾਬ, ਅੱਗੇ ਤੋਂ ਨਹੀਂ ਕਰਦੇ ਜੀ।
ਗਲਤੀ ਕਾਹਦੀ ਹੋ ਗਈ ਤੁਹਾਡੇ ਤੋਂ? ਇਹਨਾਂ ਪ- ਆ, ਕ- ਕਰੋ ਜਾਂ ਥਾਣੇ 'ਚ ਲੈ ਕੇ ਚੱਲੋ। ਮਾਰ ਕੇ ਡੰਡਾ ਤੂੰ ਚੱਜ ਨਾਲ ਮਾਰ ਕੇ ਡੰਡਾ।
ਗਲਤੀ ਹੋ ਗਈ ਜਨਾਬ, ਅੱਗੇ ਤੋਂ ਨਹੀਂ ਕਰਦੇ ਜੀ।
ਚੱਲ ਉੱਥੇ ਥਾਣੇ 'ਚ ਜਾ ਕੇ ਰੇਲ ਬਣਾਉਣਾ ਮੈਂ ਤੇਰੀ। ਬਣਾ ਕੇ ਛੱਡਿਆ ਇਹਨਾਂ ਨੇ ਯਾਰ, ਤੂੰ ਜਮਾਂ ਹੀ ਜਲੂਸ ਕੱਢਿਆ ਯਾਰ।
ਜਨਾਬ ਗਲਤੀ ਹੋ ਗਈ ਜੀ।
ਮੁੜ ਕੇ ਅਗਲਾ ਕਹੂ ਪੁਲਿਸ ਵਾਲੇ ਮਾੜੇ ਆ। ਜੇ ਇੱਥੇ ਕੋਈ ਬੰਦਾ ਬੰਦਾ ਮਾਰਦਾ, ਕੋਈ ਜਵਾਕ ਹੇਠਾਂ ਆ ਗਿਆ, ਤੂੰ ਤਾਂ ਜਮਾਂ ਹੀ ਜਾ ਜਾਂਦੀ ਕਰ ਦੇਂਗਾ ਤੂੰ।
ਜਨਾਬ ਗਲਤੀ ਹੋ ਗਈ ਜੀ, ਅੱਗੇ ਤੋਂ ਨਹੀਂ ਕਰਦੇ।
ਨਹੀਂ ਨਹੀਂ, ਗਲਤੀ ਗੁਲਤੀ ਕੋਈ ਨਹੀਂ ਕਰਨੀ, ਬਸ ਬੌਂਡ ਕਰੋ, ਬਸ ਟਰਾਲੀ ਇਹਦੇ ਥਾਣੇ ਲੈ ਕੇ ਚੱਲੋ।
ਗਲਤੀ ਹੋ ਗਈ ਜਨਾਬ, ਅੱਗੇ ਤੋਂ ਨਹੀਂ ਕਰਦੇ ਜੀ।
ਜੀ ਜੀ ਚਲਾ ਲੈਣਾ ਤੂੰ ਟਰੈਕਟਰ ਟਰਾਲੀ?
ਹਾਂਜੀ ਹਾਂਜੀ, ਲੈ ਚੱਲਦਾ ਮੈਂ।
ਲੈ ਕੇ ਆ ਟਰੈਕਟਰ ਟਰਾਲੀ, ਇਹਨੂੰ ਗੱਡੀ 'ਚ ਬਿਠਾ, ਚੱਲ ਬੈਠ ਗੱਡੀ 'ਚ ਬੈਠ, ਥਾਣੇ ਲੈ ਕੇ ਚੱਲੋ ਇਹਨੂੰ।
ਗਲਤੀ ਹੋ ਗਈ ਜਨਾਬ, ਛੱਡ ਦਿਓ।
ਨਹੀਂ ਨਹੀਂ, ਬਸ ਬੈਠ ਤੂੰ ਗੱਡੀ 'ਚ ਬੈਠ, ਚੱਲ ਪਿੱਛੇ ਬੈਠ। ਪਤਾ ਲੱਗੇ ਤੁਹਾਨੂੰ ਉੱਥੇ ਭੈਣ ਤੇਰੀ ਰੇਲ ਬਣਾਉਣਾ ਮੈਂ।
ਗਲਤੀ ਹੋ ਗਈ।
ਚੱਲ।
ਵਿੱਚ ਵੜ, ਵਿੱਚ ਇੱਧਰ ਤੂੰ ਫੜ ਇਹਨੂੰ, ਵਿੱਚ ਬਹਿ ਬਹਿ ਜਾ ਵਿੱਚ। ਉਹ ਤੂੰ ਉਹ ਪਤੰਦਰਾ, ਤੂੰ ਉਹ ਸਾਰੀ ਕੁੱਟਦਿਆਂ ਦੀ ਵੀਡੀਓ ਬਣਾ ਲਈ ਓਏ। ਵੀਡੀਓ ਸਾਰੀ ਥੋੜਾ ਬਣਾਈ ਦੀ ਹੁੰਦੀ ਐ। ਉਹ ਜਾ ਤੇਰੀ, ਬੰਦ ਕਰ ਇਹਨੂੰ ਪਤੰਦਰਾ, ਤੂੰ ਕਿੱਥੋਂ ਪੰਗਾ ਪਾਏਗਾ ਤੂੰ? ਲੋਕ ਤਾਂ ਪਹਿਲੇ ਨੇ ਖਹਿੜਾ ਛੱਡਦੇ ਵੀ ਇਹ ਕੁੱਟੀ ਜਾਂਦੇ ਆ।